ਸਭ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬੜੀ ਆਸ਼ੀਸ਼ ਬਰਕਤ ਦੇਵੇ। ਅੱਜ ਸੁਬਾਹ ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਮੈਂ ਸ਼ਾਰਟ ਮੈਸੇਜ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ। ਤੋ ਕੱਲ੍ਹ ਪ੍ਰਭੂ ਦਾ ਪਵਿੱਤਰ ਜੀ ਉੱਠਣ ਦਾ ਦਿਨ ਸੀ, ਐਤਵਾਰ, ਪ੍ਰਭੂ ਦੀ ਬੰਦਗੀ ਕਰਨ ਦਾ ਦਿਨ, ਔਰ ਮੈਂ ਵਿਸ਼ਵਾਸ ਕਰਦਾ ਬਹੁਤ ਸਾਰੇ ਲੋਕ ਖੁਦਾ ਦੀ ਹਜ਼ੂਰੀ ਦੇ ਵਿੱਚ ਗਏ ਔਰ ਬਰਕਤ ਪ੍ਰਾਪਤ ਕੀਤੀ ਹੈ, ਔਰ ਬਹੁਤ ਸਾਰੇ ਨਹੀਂ ਵੀ ਗਏ, ਔਰ ਕਈ ਵੇਲੇ ਅਸੀਂ ਕੰਟੀਨਿਊ ਸੰਗਤੀ ਕਰਦੇ ਵੀ ਨਹੀਂ ਹਾਂ। ਤੋ ਇੱਕ ਵਚਨ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ, ਇਬਰਾਨੀਆਂ ਦੀ ਪੱਤਰੀ ਉਸ ਦਾ 10 ਅਧਿਆਇ ਔਰ ਉਸ ਦੀ 25 ਆਇਤ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਅਤੇ ਆਪਸ ਵਿੱਚ ਇਕੱਠੇ ਹੋਣ ਨੂੰ ਨਾ ਛੱਡੀਏ, ਜਿਵੇਂ ਕਈਆਂ ਦਾ ਦਸਤੂਰ ਹੈ, ਸਗੋਂ ਇੱਕ ਦੂਏ ਨੂੰ ਉਪਦੇਸ਼ ਕਰੀਏ ਅਤੇ ਓਨਾ ਹੀ ਵਧੀਕ ਹੋਵੇ ਜਿੰਨਾ ਤੁਸੀਂ ਵੇਖਦੇ ਹੋ ਭਈ ਉਹ ਦਿਨ ਨੇੜੇ ਆਉਂਦਾ ਹੈ। ਆਮੀਨ। ਤੋ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ, ਇਬਰਾਨੀਆਂ ਦੀ ਪੱਤਰੀ ਦੇ ਵਿੱਚੋਂ ਪ੍ਰਭੂ ਦਾ ਪਾਕ ਕਲਾਮ ਸਾਨੂੰ ਦੱਸਦਾ ਕਿ ਆਪਸ ਵਿੱਚ ਇਕੱਠੇ ਹੋਣ ਨੂੰ ਨਹੀਂ ਛੱਡਣਾ, ਸਗੋਂ ਇਹਨੂੰ ਆਪਣੀ ਜ਼ਿੰਦਗੀ ਦਾ ਇੱਕ ਦਸਤੂਰ ਬਣਾਉਣਾ ਹੈ। ਇਹ ਤੁਹਾਡੀ ਜੀਵਨ ਸ਼ੈਲੀ ਦੇ ਵਿੱਚ ਹੋਣਾ ਚਾਹੀਦਾ ਹੈ ਕਿ ਅਸੀਂ ਸੰਗਤੀ ਜਿਹੜੀ ਆ ਉਹ ਕਰਨੀ ਕਰਨੀ ਹੈ। ਦੇਖੋ, ਜਦੋਂ ਅਸੀਂ ਸੰਗਤੀ ਕਰਦੇ ਹਾਂ, ਇਹ ਜ਼ਰੂਰੀ ਆ ਸਾਡੇ ਵਾਸਤੇ। ਅਸੀਂ ਪਹਿਲੀ ਸ਼ਤਾਬਦੀ ਦੀ ਕਲੀਸਿਆ ਨੂੰ ਵੀ ਦੇਖਦੇ ਹਾਂ ਕਿ ਸੰਗਤੀ ਕਰਨੀ ਜਿਹੜੀ ਹੈ ਜ਼ਰੂਰੀ ਹੈ। ਸੰਗਤੀ ਜਦੋਂ ਅਸੀਂ ਕਰਦੇ ਹਾਂ, ਬਹੁਤ ਸਾਰੇ ਬੰਧਨ ਨੇ ਜਿਹੜੇ ਸਾਡੇ ਟੁੱਟਦੇ ਨੇ, ਔਰ ਜਦੋਂ ਅਸੀਂ ਸੰਗਤੀ ਦੇ ਵਿੱਚ ਜਾਂਦੇ ਹਾਂ, ਸਾਨੂੰ ਪਰਮੇਸ਼ਰ ਦੇ ਦਾਸਾਂ ਦੇ ਕੋਲੋਂ ਸਿੱਖਣ ਦੇ ਲਈ ਮਿਲਦਾ ਹੈ, ਔਰ ਮਿਲ ਕੇ ਪ੍ਰੇਅਰ ਕਰਨ ਦਾ, ਆਰਾਧਨਾ ਕਰਨ ਦਾ ਸਾਨੂੰ ਟਾਈਮ ਮਿਲਦਾ ਹੈ, ਜਿਹਦੇ ਦੁਆਰਾ ਪਰਮੇਸ਼ਰ ਦੇ ਬੜੇ ਵੱਡੇ ਕੰਮ ਸਾਡੀ ਜ਼ਿੰਦਗੀ ਦੇ ਵਿੱਚ ਹੁੰਦੇ ਨੇ। ਔਰ ਇਸ ਗੱਲ ਨੂੰ ਚੰਗੀ ਤਰ੍ਹਾਂ ਸ਼ੈਤਾਨ ਜਿਹੜਾ ਵਾ ਉਹ ਜਾਣਦਾ ਹੈ ਕਿ ਜਦੋਂ ਕੋਈ ਵੀ ਵਿਅਕਤੀ ਸੰਗਤੀ ਦੇ ਵਿੱਚ ਜਾਂਦਾ ਹੈ ਔਰ ਉਹ ਰੂਹ ਸੱਚਾਈ ਦੇ ਨਾਲ ਪਰਮੇਸ਼ਰ ਦੀ ਆਰਾਧਨਾ ਕਰਦਾ ਹੈ, ਤਾਂ ਉਹਦੇ ਬੰਧਨ ਟੁੱਟਦੇ ਨੇ, ਉਹਦੇ ਜੀਵਨ ਦੇ ਵਿੱਚ ਬਰਕਤ ਆਉਂਦੀ ਹੈ, ਉਹ ਵਿਅਕਤੀ ਜਿਹੜਾ ਵਾ ਪਰਮੇਸ਼ਰ ਦੇ ਰਾਜ ਦੇ ਲਈ ਤਿਆਰ ਹੁੰਦਾ ਵਾ। ਔਰ ਸ਼ੈਤਾਨ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਹੈ। ਇਸ ਲਈ ਬਹੁਤ ਸਾਰੀਆਂ ਰੁਕਾਵਟਾਂ, ਬਹੁਤ ਸਾਰੀਆਂ ਪਰੇਸ਼ਾਨੀਆਂ, ਮੁਸ਼ਕਲਾਂ ਸਾਡੀ ਜ਼ਿੰਦਗੀ ਦੇ ਵਿੱਚ ਸ਼ੈਤਾਨ ਲਿਆਉਣ ਦੀ ਕੋਸ਼ਿਸ਼ ਕਰਦਾ ਹੈ ਕਿ ਅਸੀਂ ਸੰਗਤੀ ਨਾ ਕਰੀਏ। ਪਰ ਮੈਂ ਪਰਮੇਸ਼ਰ ਦੇ ਕਲਾਮ ਦੇ ਦੁਆਰਾ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਹਾਂ, ਪਿਆਰੇ ਅਜ਼ੀਜ਼ੋ, ਆਪਣੀ ਜ਼ਿੰਦਗੀ ਦਾ ਇੱਕ ਦਸਤੂਰ ਬਣਾਈਏ ਕਿ ਸੰਗਤੀ ਜਿਹੜੀ ਆ ਕਿਸੇ ਵੀ ਹਾਲਾਤ ਦੇ ਵਿੱਚ ਅਸੀਂ ਸੰਗਤੀ ਜਿਹੜੀ ਆ ਉਹ ਕਰਨੀ ਕਰਨੀ ਆ।
ਅਸੀਂ ਜਦੋਂ ਰਸੂਲਾਂ ਦਾ ਇਤਿਹਾਸ ਪੜ੍ਹਦੇ ਹਾਂ, ਚਰਚ ਦਾ ਇਤਿਹਾਸ ਪੜ੍ਹਦੇ ਹਾਂ, ਤਾਂ ਪਰਮੇਸ਼ਰ ਦੇ ਲੋਕਾਂ ਨੇ ਬਹੁਤ ਸਾਰੇ ਕਸ਼ਟ ਜਿਹੜੇ ਸੀ, ਪਰੇਸ਼ਾਨੀਆਂ ਜਿਹੜੀਆਂ ਸੀ, ਉਹ ਸਹੀਆਂ ਕਿ ਉਹ ਬੰਦਗੀ ਨਾ ਕਰਨ, ਉਹ ਪਰਮੇਸ਼ਰ ਦੀ ਹਜ਼ੂਰੀ ਵਿੱਚ ਨਾ ਜਾਣ। ਪਰ ਉਹਨਾਂ ਨੇ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਜਾਣਾ ਨਹੀਂ ਛੱਡਿਆ, ਸੰਗਤੀ ਕਰਨੀ ਨਹੀਂ ਛੱਡੀ ਔਰ ਬਹੁਤ ਸਾਰੇ ਲੋਕਾਂ ਦੇ ਲਈ ਉਹ ਆਸ਼ੀਸ਼ ਦਾ ਕਾਰਨ ਬਣੇ ਔਰ ਖੁਦ ਉਹਨਾਂ ਦੇ ਜੀਵਨ ਦੇ ਵਿੱਚ ਪਰਮੇਸ਼ਰ ਦੇ ਬੜੇ ਵੱਡੇ ਕੰਮ ਹੋਏ। ਇਸ ਲਈ ਮੇਰੇ ਪਿਆਰੇ ਅਜ਼ੀਜ਼ੋ, ਇਸ ਤਰ੍ਹਾਂ ਨਾ ਕਰਿਆ ਕਰੀਏ ਕਿ ਮਾੜੀ ਜਿਹੀ ਕੋਈ ਪ੍ਰੋਬਲਮ ਆ ਗਈ ਹੈ ਤੇ ਅਸੀਂ ਚਰਚ ਜਿਹੜਾ ਵਾ ਮਿਸ ਕਰ ਦਈਏ, ਸੰਗਤੀ ਮਿਸ ਕਰ ਦਈਏ। ਪਰਮੇਸ਼ਰ ਦੇ ਦਾਸਾਂ ਦੇ ਕੋਲੋਂ ਸਾਨੂੰ ਲਗਾਤਾਰ ਸਿੱਖਿਆ ਲੈਣੀ ਆ ਔਰ ਚਰਚ ਦੇ ਨਾਲ ਮਿਲ ਕੇ ਸਾਨੂੰ ਲਗਾਤਾਰ ਸੰਗਤੀ ਕਰਨੀ ਆ। ਇਸ ਤਰ੍ਹਾਂ ਅਸੀਂ ਪ੍ਰਭੂ ਦੇ ਵਿੱਚ ਅੱਗੇ ਵਧਦੇ ਜਾਵਾਂਗੇ, ਅਦਰਵਾਈਜ਼ ਅਸੀਂ ਪਿੱਛੇ ਚਲੇ ਜਾਵਾਂਗੇ। ਸ਼ੈਤਾਨ ਸਾਡੇ ਤੇ ਅਟੈਕ ਕਰ ਸਕਦਾ ਹੈ। ਫਿਰ ਸਾਡੀ ਹਰ ਇੱਕ ਵਸਤ ਦੇ ਉੱਤੇ ਪ੍ਰਭੂ ਦੀ ਬਰਕਤ ਹੋਏਗੀ। ਦੁਨਿਆਵੀ ਤੌਰ ਤੇ ਵੀ ਤੁਸੀਂ ਅੱਗੇ ਵਧੋਗੇ ਤੇ ਆਤਮਿਕ ਤੌਰ ਤੇ ਵੀ ਤੁਸੀਂ ਅੱਗੇ ਵਧੋਗੇ। ਤੋ ਇਸ ਲਈ ਮੇਰੇ ਪਿਆਰੇ ਅਜ਼ੀਜ਼ੋ, ਸੰਗਤੀ ਕਰਨਾ ਸਾਰਿਆਂ ਦੇ ਲਈ ਬਹੁਤ ਜ਼ਰੂਰੀ ਹੈ। ਔਰ ਅਸੀਂ ਛੋਟੀ ਜਿਹੀ ਦੁਆ ਕਰਾਂਗੇ। ਪਿਆਰੇ ਪ੍ਰਭੂ, ਮੈਂ ਪ੍ਰਾਰਥਨਾ ਕਰਦਾ ਹਾਂ ਸਾਰੇ ਪ੍ਰਭੂ ਤੁਹਾਡੇ ਲੋਕਾਂ ਦੇ ਵਾਸਤੇ, ਬੜੀ ਬਰਕਤ ਦਿਓ ਔਰ ਲਗਾਤਾਰ ਸੰਗਤੀ ਵਾਲਾ ਜੀਵਨ ਦਿਓ। ਮੈਂ ਉਹਨਾਂ ਭੈਣ ਭਰਾਵਾਂ ਦੇ ਲਈ ਦੁਆ ਕਰਦਾ ਜੋ ਕੰਟੀਨਿਊ ਸੰਗਤੀ ਨਹੀਂ ਕਰ ਪਾ ਰਹੇ ਔਰ ਜੋ ਬਿਲਕੁਲ ਸੰਗਤੀ ਨਹੀਂ ਕਰਦੇ। ਪ੍ਰਭੂ, ਉਹਨਾਂ ਦੇ ਜੀਵਨ ਨੂੰ ਬਦਲ ਦਿਓ। ਜਿਸ ਤਰ੍ਹਾਂ ਤੁਹਾਡੇ ਵਚਨ ਵਿੱਚ ਲਿਖਿਆ, "ਚੱਖੋ ਤੇ ਵੇਖੋ ਯਹੋਵਾ ਭਲਾ ਹੈ।" ਪ੍ਰਭੂ, ਉਹ ਤੁਹਾਡੇ ਮੁਹੱਬਤ ਨੂੰ ਜਾਣ ਸਕਣ। ਹਾਲੇਲੂਇਆ। ਔਰ ਲਗਾਤਾਰ ਪ੍ਰਭੂ ਆਪਣਾ ਸਮਾਂ ਜਿਹੜਾ ਉਹ ਤੁਹਾਨੂੰ ਦੇਣ, ਇੱਕ ਇੱਕ ਦੇ ਜੀਵਨ ਵਿੱਚ ਬਰਕਤ ਔਰ ਆਸ਼ੀਸ਼ ਆਵੇ। ਧੰਨਵਾਦ, ਤੁਸੀਂ ਦੁਆ ਨੂੰ ਸੁਣਿਆ। ਯੀਸ਼ੂ ਮਸੀਹ ਦੇ ਵਸੀਲੇ, ਆਮੀਨ। ਜੈ ਮਸੀਹ ਦੀ। ਖੁਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਬਰਕਤ ਦੇ।